ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਆਲੂ ਬੈਂਗਣ ਦੀ ਬਹੁਤ ਹੀ ਟੇਸਟੀ ਸਬਜ਼ੀ। ਜਿਵੇਂ ਆਪਾਂ ਭੜਥਾ ਬਣਾਉਂਦੇ ਹੈਗੇ, ਉਸ ਟਾਈਪ ਨਾਲ ਬਣਾਵਾਂਗੇ। ਨਾ ਇਹਨੂੰ ਭੁੰਨਣਾ, ਨਾ ਇਹਨੂੰ ਉਬਾਲਣਾ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਇਹ ਮੈਂ 500 ਗ੍ਰਾਮ ਜਿਹੜੇ ਹੈਗੇ ਬੈਂਗਣ ਲੈ ਲਏ ਨੇਗੇ। ਇਹਨਾਂ ਨੂੰ ਮੈਂ ਛਿੱਲ ਲੂੰਗੀ ਤੇ ਧੋ ਕੇ ਇਹਨਾਂ ਨੂੰ ਇਸ ਤਰ੍ਹਾਂ ਇਹਦਾ ਛਿਲਕਾ ਹੈਗਾ ਜਿਹੜਾ ਉੱਪਰੋਂ ਹਟਾ ਦੇਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਹੁਤ ਹੀ ਆਸਾਨ ਜਿਹੀ ਜਿਹੜੀ ਰੈਸਪੀ ਹੈਗੀ ਬਣਾ ਕੇ ਤਿਆਰ ਕਰਦੇ ਹੈਗੇ, ਜਿਹਨੂੰ ਕਿ ਹਰੇਕ ਇਨਸਾਨ ਬਣਾ ਕੇ ਤਿਆਰ ਕਰ ਸਕਦਾ ਹੈਗਾ। ਬਹੁਤ ਹੀ ਸੌਖੇ ਤਰੀਕੇ ਨਾਲ, ਘਰ ਘਰ ਦੇ ਬੇਸਿਕ ਜਿਹੇ ਸਮਾਨ ਨਾਲ, ਬੇਸਿਕ ਜਿਹੇ ਮਸਾਲਿਆਂ ਨਾਲ। ਤੇ ਇਹ ਜਿਹੜੇ ਬੈਂਗਣ ਨੇਗੇ, ਇਹਨਾਂ ਨੂੰ ਆਪਾਂ ਸਾਰਿਆਂ ਨੂੰ ਛਿੱਲ ਕੇ ਤਿਆਰ ਕਰ ਲਵਾਂਗੇ। ਇਸ ਤਰ੍ਹਾਂ ਸਾਰਾ ਛਿਲਕਾ ਜਿਹੜਾ ਉੱਪਰਲਾ ਹਟਾ ਦੇਵਾਂਗੇ। ਤੇ ਕਈ ਵਾਰ ਬੱਚੇ ਨਹੀਂ ਖਾਂਦੇ ਹੈਗੇ ਕਿ ਬੈਂਗਣਾਂ ਦੇ ਉੱਪਰਲੇ ਛਿਲਕੇ ਕਰਕੇ ਸਬਜ਼ੀ, ਪਰ ਜਦੋਂ ਆਪਾਂ ਇਹਨਾਂ ਦਾ ਉੱਪਰਲਾ ਛਿਲਕਾ ਹਟਾ ਦਿੰਦੇ ਹਾਂ ਤੇ ਸਾਰੇ ਬੱਚੇ ਜਿਹੜੇ ਹੈਗੇ ਸਬਜ਼ੀ ਇਹ ਖਾ ਲੈਂਦੇ ਆ, ਕਿਉਂਕਿ ਜਿਹੜਾ ਉੱਪਰਲਾ ਛਿਲਕਾ ਜਦੋਂ ਸਬਜ਼ੀ ਬਣਦੀ ਹੈ ਤਾਂ ਥੋੜ੍ਹਾ ਜਿਹਾ ਕਾਲਸ ਫੜ ਲੈਂਦਾ ਹੈਗਾ, ਤਾਂ ਕਰਕੇ ਦੇਖਣ ਨੂੰ ਘੱਟ ਸੋਹਣਾ ਲੱਗਦਾ ਬੱਚਿਆਂ ਨੂੰ, ਤਾਂ ਕਰਕੇ ਨਹੀਂ ਖਾਂਦੇ। ਤੇ ਇਹ ਜਿਹੜੇ ਸਾਰੇ ਬੈਂਗਣ ਮੈਂ ਚੰਗੀ ਤਰ੍ਹਾਂ ਧੋ ਲਏ ਹੈਗੇ, ਪਾਣੀ 'ਚ ਪਾ ਲਿਆ, ਕਿਉਂਕਿ ਬੈਂਗਣਾਂ ਨੂੰ ਜਦੋਂ ਜ਼ਿਆਦਾ ਟਾਈਮ ਹੋ ਜਾਏ ਤਾਂ ਇਹ ਕਾਲੇ ਹੋ ਜਾਂਦੇ ਨੇਗੇ। ਤੇ ਇਹਨਾਂ ਨੂੰ ਆਪਾਂ ਪਾਣੀ 'ਚ ਹੀ ਪਾ ਲਿਆ ਸੀਗਾ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਦੀਆਂ ਨਾ ਪਹਿਲਾਂ ਥੋੜ੍ਹੀਆਂ ਥੋੜ੍ਹੀਆਂ ਲੰਬੀਆਂ ਫਾੜੀਆਂ ਕਰ ਲਾਂਗੇ, ਉਸ ਤੋਂ ਬਾਅਦ ਬਿਲਕੁਲ ਬਰੀਕ ਬਰੀਕ ਜਿਹੜੀਆਂ ਇਹਨਾਂ ਦੀਆਂ ਫਾੜੀਆਂ ਕੱਟ ਕੇ ਤਿਆਰ ਕਰ ਲਵਾਂਗੇ ਸਾਰਿਆਂ ਦੀਆਂ, ਕਿਉਂਕਿ ਇਹ ਜਦੋਂ ਸਬਜ਼ੀ ਬਣਦੀ ਹੈਗੀ ਤਾਂ ਇਹ ਜਿਹੜੇ ਮਤਲਬ ਕਿ ਪੀਸ ਨੇਗੇ, ਇਹ ਵਿੱਚ ਹੀ ਮੈਸ਼ ਹੋ ਜਾਂਦੇ ਆ ਬੈਂਗਣ ਦੇ। ਜਿਵੇਂ ਆਪਾਂ ਭੜਥਾ ਬਣਾਉਣੇ ਹੈਗੇ, ਇਸ ਤਰ੍ਹਾਂ ਨਾਲ ਜਿਹੜੀ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਸਿਰਫ ਆਲੂ ਦੀਆਂ ਫਾੜੀਆਂ ਨੇਗੀਆਂ ਜਿਹੜੀਆਂ, ਉਹੀ ਮਤਲਬ ਕਿ ਰਹਿ ਜਾਂਦੀਆਂ ਨੇਗੀਆਂ ਤੇ ਫਾੜੀਆਂ ਜਿਹੜੀਆਂ ਇਹ ਬਿਲਕੁਲ ਮੈਸ਼ ਕਰ ਲਵਾਂਗੇ ਤੇ ਸਬਜ਼ੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ, ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈਗੀ। ਤੇ ਇਹ ਮੈਂ ਸਾਰੀਆਂ ਫਾੜੀਆਂ ਬਰੀਕ ਬਰੀਕ ਇਸ ਤਰ੍ਹਾਂ ਕਟਿੰਗ ਕਰ ਲਈਆਂ ਨੇਗੀਆਂ। ਤੇ ਇਹ ਮਤਲਬ ਕਿ ਜਿਹੜੀ ਸਬਜ਼ੀ ਹੈ, ਨਾਲ ਤਾਂ ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ, ਨਾਲੇ ਕੋਈ ਜ਼ਿਆਦਾ ਝੰਜਟ ਨਹੀਂ ਹੈਗਾ ਗਾ ਵੀ ਮਸਾਲਾ ਪੀਸੋ ਜਾਂ ਮਤਲਬ ਕਿ ਇਹਨਾਂ ਨੂੰ ਉਬਾਲੋ ਜਾਂ ਇਹਨਾਂ ਨੂੰ ਭੁੰਨੋ ਬੈਂਗਣਾਂ ਨੂੰ, ਵੀ ਆਪਾਂ ਭੜਥਾ ਬਣਾਉਣਾ ਹੈਗਾ। ਭੜਥੇ ਟਾਈਪ ਨਾਲ ਹੀ ਜਿਹੜੀ ਸਬਜ਼ੀ ਬਣ ਜਾਂਦੀ ਹੈਗੀ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਤੇ ਫਾੜੀਆਂ ਨੇ ਜਿਹੜੀਆਂ ਮੈਂ ਕਟਿੰਗ ਕਰ ਲਈਆਂ ਨੇ। ਤੇ ਇੱਧਰ ਮੈਂ ਦੋ ਤਿੰਨ ਆਲੂ ਹੈਗੇ ਜਿਹੜੇ, ਉਹ ਵੀ ਛਿੱਲ ਕੇ ਪਾਣੀ 'ਚ ਪਾ ਲਏ ਸੀਗੇ। ਤੇ ਇਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਹੀ ਕੱਟ ਲਵਾਂਗੇ। ਜਿਸ ਸਾਈਜ਼ ਦੇ ਆਪਾਂ ਮਤਲਬ ਕਿ ਜਿਹੜੇ ਬੈਂਗਣਾਂ ਦੇ ਪੀਸ ਕਟਿੰਗ ਕੀਤੇ ਆ, ਉਸ ਹਿਸਾਬ ਨਾਲ ਹੀ ਇਹ ਜਿਹੜੀਆਂ ਫਾੜੀਆਂ ਛੋਟੀਆਂ ਛੋਟੀਆਂ ਕੱਟ ਕੇ ਤਿਆਰ ਕਰ ਲਾਂਗੇ, ਕਿ ਓਨੇ ਜਲਦੀ ਇਹ ਜਿਹੜੇ ਹੈ ਆਲੂ ਮਤਲਬ ਕਿ ਪੱਕ ਜਾਣਗੇ। ਤੇ ਇੱਧਰ ਮੈਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਲੈ ਲਿਆ ਗਾ ਤੇ ਇਹਨੂੰ ਵੀ ਮਤਲਬ ਕਿ ਮੈਂ ਬਰੀਕ ਬਰੀਕ ਕਟਿੰਗ ਕਰ ਲੂੰਗੀ। ਜੇ ਤੁਸੀਂ ਇਹਨੂੰ ਚੌਪ ਕਰਨਾ ਤਾਂ ਚੌਪ ਵੀ ਕਰ ਸਕਦੇ ਹੋਗੇ ਚੋਪਰ 'ਚ, ਤੇ ਕੋਈ ਚੱਕਰ ਨਹੀਂ ਹੈਗਾ ਗਾ। ਜੇ ਮਸਾਲਾ ਪੀਸ ਕੇ ਪਾਉਣਾ ਹੈਗਾ, ਤੁਸੀਂ ਪੀਸ ਕੇ ਵੀ ਪਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਗਾ। ਤੇ ਪਰ ਮੈਂ ਇਹਨੂੰ ਕੱਟ ਕੇ ਪਾਉਂਗੀ। ਤੇ ਜਿਹੜਾ ਪਿਆਜ਼ ਆ ਉਹ ਵੀ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਕਟਿੰਗ ਕਰ ਲਿਆ ਗਾ। ਤੇ ਇੱਧਰ ਆਪਾਂ ਨਾਲ ਹੀ ਪੈਨ ਚੜ੍ਹਾ ਦੇਵਾਂਗੇ ਤੇ ਨਾਲ ਹੀ ਆਪਾਂ ਨਾਲ ਦੀ ਨਾਲ ਜਿਹੜੀ ਹੈ ਹੋਰ ਚੀਜ਼ ਪਾਉਣੀ ਆਪਾਂ ਨੇ, ਮਿਰਚ ਵਗੈਰਾ, ਉਹ ਵੀ ਨਾਲ ਦੀ ਨਾਲ ਹੀ ਕਟਿੰਗ ਕਰਕੇ ਪਾ ਦੇਵਾਂਗੇ। ਤੇ ਇੱਧਰ ਪੈਨ ਚੜ੍ਹਾ ਕੇ ਆਪਾਂ ਸਰ੍ਹੋਂ ਦਾ ਤੇਲ ਪਾਤਾ ਹੈਗਾ ਤੇ ਨਾਲ ਹੀ ਆਪਾਂ ਤੜਕਾ ਲਗਾਈ ਚੱਲਾਂਗੇ ਤੇ ਸਬਜ਼ੀ ਜਿਹੜੀ ਝਟਪਟ ਬਣ ਕੇ ਤਿਆਰ ਹੋ ਜੂਗੀ, ਜ਼ਿਆਦਾ ਟਾਈਮ ਨਹੀਂ ਲੱਗੂਗਾ। ਤੇ ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇਜ਼ ਪੱਤਾ ਤੇ ਉਸ ਤੋਂ ਬਾਅਦ ਪਾਤਾ ਇੱਕ ਟੁਕੜਾ ਆਪਾਂ ਦਾਲਚੀਨੀ ਦਾ। ਇਹ 'ਚ ਵੱਡੀ ਇਲਾਇਚੀ, ਕਾਲੀ ਮਿਰਚ, ਜਿਹੋ ਜਿਹਾ ਤੁਸੀਂ ਖਾਣਾ ਪਸੰਦ ਕਰਦੇ ਹੋਗੇ, ਜਿਹੜੇ ਖੜੇ ਮਸਾਲੇ ਆ ਉਹ ਤੁਸੀਂ ਪਾ ਸਕਦੇ ਹੋ। ਤੇ ਦੋ ਚੁਟਕੀ ਇਹਦੇ ਵਿੱਚ ਆਪਾਂ ਨੇ ਹਿੰਗ ਪਾਤੀ ਹੈਗੀ ਤੇ ਉਸ ਤੋਂ ਬਾਅਦ ਪਾਤਾ ਜੀਰਾ। ਤੇ ਜੀਰੇ ਨੂੰ ਥੋੜ੍ਹਾ ਜਿਹਾ ਮਤਲਬ ਕਿ ਭੁੱਜਣ ਤੋਂ ਮਗਰੋਂ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਕੱਟੇ ਹੋਏ ਬਰੀਕ ਬਰੀਕ ਪਿਆਜ਼ ਤੇ ਪਿਆਜ਼ਾਂ ਨੂੰ ਆਪਾਂ ਭੁੰਨ ਲਵਾਂਗੇ ਤੇ ਥੋੜ੍ਹਾ ਜਿਹਾ ਇਹਨੂੰ ਆਪਾਂ ਹਿਲਾ ਲਾਂਗੇ ਜੀਰੇ ਨੂੰ। ਤੇ ਇਹ ਜਦੋਂ ਭੁੱਜ ਗਿਆ ਤਾਂ ਇਹਦੇ ਵਿੱਚ ਆਪਾਂ ਪਿਆਜ਼ ਪਾ ਦੇਵਾਂਗੇ। ਜਦ ਤੱਕ ਆਪਣੇ ਪਿਆਜ਼ ਭੁੱਜਦੇ ਨੇਗੇ, ਉਦੋਂ ਤੱਕ ਆਪਾਂ ਨਾਲ ਹੀ ਮਤਲਬ ਕਿ ਜਿਹੜੇ ਹੋਰ ਮਤਲਬ ਕਿ ਚੀਜ਼ ਪਾਉਣੀ ਆ, ਅਦਰਕ ਜਾਂ ਟਮਾਟਰ ਵਗੈਰਾ, ਉਹ ਨਾਲ ਦੀ ਨਾਲ ਹੀ ਆਪਾਂ ਕਟਿੰਗ ਕਰਕੇ ਪਾ ਲਵਾਂਗੇ ਤੇ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ ਸਬਜ਼ੀ ਨੂੰ ਤੇ ਨਾਲ ਹੀ ਨਾਲ ਸਬਜ਼ੀ ਜਿਹੜੀ ਹੈ ਬਣ ਕੇ ਤਿਆਰ ਹੋ ਜਾਂਦੀ ਹੈਗੀ ਝਟਪਟ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ। ਤੇ ਜਿਹੜਾ ਇਹ ਆਪਾਂ ਪਿਆਜ਼ ਜਦ ਤੱਕ ਭੁੰਨਦੇ ਆ, ਉਦੋਂ ਤੱਕ ਆਪਾਂ ਇੱਧਰ 1 ਇੰਚ ਅਦਰਕ ਲੈ ਲਿਆ ਤੇ ਇਹਨੂੰ ਆਪਾਂ ਲੰਬੇ ਲੰਬੇ ਜਿਹੜੇ ਲੱਛਿਆਂ ਜਿਹਿਆਂ 'ਚ ਕਟਿੰਗ ਕਰ ਲਾਂਗੇ। ਜਿਹੜਾ ਇਹਦੇ ਅਦਰਕ ਦਾ ਸਵਾਦ ਆਉਂਦਾ ਹੈਗਾ ਇਸ ਸਬਜ਼ੀ ਦੇ ਵਿੱਚ, ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ ਤੇ ਤਾਂ ਕਰਕੇ ਆਪਾਂ ਇਹਨੂੰ ਮਤਲਬ ਕਿ ਲੰਬੇ ਲੰਬੇ ਲੱਛਿਆਂ 'ਚ ਕਟਿੰਗ ਕਰ ਲਵਾਂਗੇ। ਜੇ ਤੁਸੀਂ ਬਰੀਕ ਕੱਟ ਕੇ ਪਾਉਣਾ ਤਾਂ ਬਰੀਕ ਵੀ ਕੱਟ ਕੇ ਪਾ ਸਕਦੇ ਆ, ਕੋਈ ਜ਼ਰੂਰੀ ਨਹੀਂ ਹੈਗਾ ਗਾ ਵੀ ਲੰਬੇ ਲੱਛੇ ਮਤਲਬ ਕਿ ਕੱਟ ਕੇ ਪਾਉਣੇ ਆ। ਮੈਨੂੰ ਇਹ ਜ਼ਿਆਦਾ ਵਧੀਆ ਲੱਗਦਾ ਹੈਗਾ ਲੰਬੇ ਲੰਬੇ ਕੱਟ ਕੇ ਲੱਛੇ ਪਾਉਣੇ, ਤਾਂ ਕਰਕੇ ਮੈਂ ਬਰੀਕ ਬਰੀਕ ਲੰਬੇ ਲੰਬੇ ਪਤਲੇ ਪਤਲੇ ਲੱਛੇ ਕੱਟ ਕੇ, ਕਿਉਂਕਿ ਜਿਹੜਾ ਅਦਰਕ ਇਹ ਬਹੁਤ ਜ਼ਿਆਦਾ ਕੱਚਾ ਕੱਚਾ ਹੈਗਾ ਤੇ ਇਹਨੂੰ ਆਪਾਂ ਅਦਰਕ ਨੂੰ ਵੀ ਕੱਟ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਦੋ ਜਿਹੜੀਆਂ ਹਰੀਆਂ ਮਿਰਚਾਂ ਦੀ ਕਟਿੰਗ ਕਰ ਲਵਾਂਗੇ। ਜੇ ਥੋੜ੍ਹਾ ਜਿਹਾ ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ। ਵੈਸੇ ਹਰੀ ਮਿਰਚ ਦਾ ਜਿਹੜਾ ਟੇਸਟ ਹੈਗਾ ਬੈਂਗਣ ਤੇ ਇਸ ਤਰ੍ਹਾਂ ਦੀ ਸਬਜ਼ੀ ਦੇ ਵਿੱਚ ਜੋ ਬਹੁਤ ਜ਼ਿਆਦਾ ਵਧੀਆ ਲੱਗਦਾ ਹੈਗਾ ਤੇ ਜ਼ਰੂਰ ਪਾਉਣਾ। ਚਾਹੇ ਇਹਨੂੰ ਤੁਸੀਂ ਮਿਰਚ ਨੂੰ ਲੰਬੇ ਲੰਬੇ ਸਲਾਈਸ ਵੀ ਕੱਟ ਕੇ ਪਾ ਸਕਦੇ ਹੋਗੇ, ਕੋਈ ਚੱਕਰ ਨਹੀਂ ਹੈਗਾ ਗਾ। ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈਗਾ ਉਵੇਂ ਤੁਸੀਂ ਪਾ ਸਕਦੇ ਹੋਗੇ। ਤੇ ਇੱਧਰ ਜਿਹੜੇ ਪਿਆਜ਼ ਆਪਣੇ ਵਧੀਆ ਭੁੱਜ ਗਏ ਹੈਗੇ ਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਇਹ ਕਟਿੰਗ ਕੀਤਾ ਹੋਇਆ ਅਦਰਕ ਤੇ ਮਿਰਚ ਤੇ ਇਹਨੂੰ ਆਪਾਂ ਹਿਲਾ ਦੇਵਾਂਗੇ। ਤੇ ਨਾਲ ਹੀ ਆਪਾਂ ਇੱਕ ਟਮਾਟਰ ਨੂੰ ਕਟਿੰਗ ਕਰ ਲਵਾਂਗੇ, ਉਹ ਵੀ ਪਾ ਦੇਵਾਂਗੇ ਵਿੱਚ, ਬਰੀਕ ਬਰੀਕ ਕੱਟ ਕੇ ਪਾ ਦੇਵਾਂਗੇ। ਤੇ ਆਪਾਂ ਸਿੱਧਾ ਡਾਇਰੈਕਟ ਇਹਦੇ ਵਿੱਚ ਪਾ ਦੇਵਾਂਗੇ ਫਰਾਈ ਪੈਨ ਦੇ ਵਿੱਚ ਬਰੀਕ ਬਰੀਕ ਫਾੜੀਆਂ ਕੱਟ ਕੇ। ਤੇ ਕਿਉਂਕਿ ਨਾਲ ਦੀ ਨਾਲ ਹੀ ਜਿਹੜੇ ਮਸਾਲੇ ਭੁੱਜੇ ਜਾ ਰਹੇ ਨੇਗੇ, ਮਤਲਬ ਕਿ ਇਹ ਜਿਵੇਂ ਪਿਆਜ਼ ਹੋ ਗਿਆ, ਤੇ ਨਾਲ ਦੀ ਨਾਲ ਹੀ ਆਪਾਂ ਵੀ ਕਟਿੰਗ ਕਰ ਲੈਂਦੇ ਹੈਗੇ। ਕਈ ਵਾਰ ਪਹਿਲਾਂ ਆਪਾਂ ਕਟਿੰਗ ਕਰਦੇ ਹਾਂ, ਫਿਰ ਆਪਾਂ ਸਬਜ਼ੀ ਚੜਾਉਂਦੇ ਹੈਗੇ, ਤਾਂ ਟਾਈਮ ਲੱਗ ਜਾਂਦਾ। ਮੱਲੋ ਮੱਲੀ ਸਵੇਰੇ ਸਵੇਰੇ ਟਾਈਮ ਪਤਾ ਕੀ ਹੁੰਦਾ, ਬੱਚਿਆਂ ਨੇ ਕਾਲਜ ਜਾਂ ਸਕੂਲ ਜਾਣਾ ਹੁੰਦਾ ਹੈਗਾ, ਤਾਂ ਕਰਕੇ ਫਿਰ ਫਟਾਫਟ ਜਿਹੜੀ ਸਬਜ਼ੀ ਆਪਾਂ ਝਟਪਟ ਬਣਾ ਕੇ ਤਿਆਰ ਕਰ ਲੈਂਦੇ ਹੈਗੇ ਨਾਲ ਦੀ ਨਾਲ। ਤੇ ਟਮਾਟਰ ਵੀ ਕਟਿੰਗ ਕਰਕੇ ਆਪਾਂ ਵਿੱਚ ਮਿਕਸ ਕਰਤਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਸਵਾਦ ਅਨੁਸਾਰ ਹੈਗੇ ਮਸਾਲੇ ਪਾ ਲਵਾਂਗੇ ਲੋੜ ਅਨੁਸਾਰ। ਤੇ ਜਦ ਤੱਕ ਨਾਲੇ ਇਹ ਪਿਆਜ਼ ਤੇ ਜਿਹੜਾ ਟਮਾਟਰ ਹੈਗਾ ਹੋਰ ਭੁੱਜ ਜੂਗਾ, ਤੇ ਆਪਾਂ ਪਾ ਦਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਹਲਦੀ ਪਾਊਡਰ। ਇਹ ਤੁਸੀਂ ਮਸਾਲੇ ਆਪਣੇ ਹਿਸਾਬ ਨਾਲ ਪਾਉਣੇ ਆ ਸਬਜ਼ੀ ਦੇ। ਤੇ ਮੈਂ ਇੱਥੇ ਛੋਟਾ ਚਮਚਾ ਹੈਗਾ ਜਿਹੜਾ ਉਹ ਇੱਕ ਹਲਦੀ ਪਾਊਡਰ ਪਾਤਾ, ਇੱਕ ਧਨੀਆ ਪਾਊਡਰ ਪਾਤਾ ਤੇ ਇੱਕ ਪਾਤਾ ਲਾਲ ਮਿਰਚ ਦਾ, ਤੇ ਸਵਾਦ ਅਨੁਸਾਰ ਜਿਹੜਾ ਨਮਕ ਪਾਤਾ 1.5 ਚਮਚਾ, ਤੇ ਉਸ ਤੋਂ ਬਾਅਦ ਅੱਧਾ ਚਮਚਾ ਮੈਂ ਇਹਦੇ ਵਿੱਚ ਗਰਮ ਮਸਾਲਾ ਪਾਤਾ। ਤੇ ਇਹਨਾਂ ਸਾਰੇ ਮਸਾਲੇ ਨੂੰ ਆਪਾਂ ਮਿਕਸ ਕਰ ਲਿਆ। ਇਹਦੇ ਵਿੱਚ ਮੈਂ ਪਾਣੀ ਨਹੀਂ ਪਾਉਂਦੀ ਹੈਗੀ ਮਸਾਲੇ ਦੇ ਵਿੱਚ, ਥੋੜ੍ਹਾ ਜਿਹਾ ਗੈਸ ਨੂੰ ਸਲੋ ਕਰ ਲੂੰਗੀ। ਤੇ ਉਸ ਤੋਂ ਬਾਅਦ ਜਿਹੜੀਆਂ ਡਾਇਰੈਕਟ ਫਾੜੀਆਂ ਕਟਿੰਗ ਕਰਕੇ ਰੱਖੀਆਂ ਨੇਗੀਆਂ, ਉਹੀ ਪਾਵਾਂਗੇ, ਕਿਉਂਕਿ ਮਤਲਬ ਕਿ ਬੈਂਗਣਾ ਆਪਣਾ ਪਾਣੀ ਦੇ ਵਿੱਚ ਹੀ ਮਤਲਬ ਕਿ ਜਿਹੜੀ ਇਹ ਸਬਜ਼ੀ ਬਣ ਜਾਂਦੀ ਹੈਗੀ, ਜਿਹੜਾ ਪਾਣੀ ਰਿਲੀਜ਼ ਕਰਦੇ ਨੇਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰਕੇ ਇਹਨੂੰ ਸਲੋ ਫਲੇਮ ਦੇ ਉੱਪਰ 10-15 ਮਿੰਟ ਮਤਲਬ ਕਿ ਆਪਾਂ ਪੱਕਣ ਵਾਸਤੇ ਛੱਡ ਦੇਵਾਂਗੇ। ਤੇ ਵਿੱਚ ਦੀ ਇੱਕ ਦੋ ਵਾਰੀ ਆਪਾਂ ਮਤਲਬ ਕਿ ਇਹਨੂੰ ਹਿਲਾ ਦਾਂਗੇ ਜਿਹੜੀ ਸਬਜ਼ੀ ਹੈਗੀ। ਤੇ ਇਹ ਨਾ ਮਤਲਬ ਕਿ ਇੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ, ਬਿਲਕੁਲ ਤੇਲ ਰਿਲੀਜ਼ ਕਰ ਦਿੰਦੀ ਹੈ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜਿਵੇਂ ਭੜਥੇ ਦਾ ਸਵਾਦ ਆਉਂਦਾ, ਉਸ ਤਰ੍ਹਾਂ ਹੀ ਜਿਹੜੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਇਹ ਸਬਜ਼ੀ ਜਿਹੜੀ ਹੈਗੀ ਬਣਾ ਕੇ ਟਰਾਈ ਜ਼ਰੂਰ ਕਰਨਾ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈਗੀ। ਤੇ ਇਹਨੂੰ ਆਪਾਂ ਮਿਕਸ ਕਰ ਲਿਆ ਸਾਰੇ ਮਸਾਲੇ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਕੋਈ ਪਾਣੀ ਨਹੀਂ ਪਾਉਣਾ, ਕੁਛ ਵੀ ਨਹੀਂ ਪਾਉਣਾ ਹੈਗਾ। ਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਢੱਕ ਦੇਵਾਂਗੇ। ਢੱਕ ਕੇ ਤੇ ਇਹਨੂੰ ਆਪਾਂ 10 ਮਿੰਟ ਲਈ ਪਕਾ ਲਵਾਂਗੇ ਸਲੋ ਫਲੇਮ ਦੇ ਉੱਪਰ। ਤੇ ਇੱਕ ਦੋ ਵਾਰੀ ਵਿੱਚ ਦੀ ਆਪਾਂ ਇਹਨੂੰ ਹਿਲਾ ਚਲਾ ਦੇਵਾਂਗੇ ਕਿ ਸਬਜ਼ੀ ਹੈ ਜਿਹੜੀ ਮਤਲਬ ਕਿ ਨੀਚਿਓਂ ਉੱਪਰ ਕਰ ਦੇਵਾਂਗੇ, ਕਿ ਜਿਹੜੀ ਹੈਗੀ ਨੀਚੇ ਵਾਲੀ ਪੱਕੀ ਹੋਈ ਸਬਜ਼ੀ ਉੱਪਰ ਕਰ ਦੇਵਾਂਗੇ ਤੇ ਉੱਪਰ ਵਾਲੀ ਨੀਚੇ ਕਰ ਦੇਵਾਂਗੇ, ਕਿ ਪੱਕ ਜੂਗੀ ਚੰਗੀ ਤਰ੍ਹਾਂ। ਤੇ ਇਹਨੂੰ ਆਪਾਂ ਇੱਕ ਦੋ ਵਾਰੀ ਹਿਲਾ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਫਿਰ ਇਹਨੂੰ ਢੱਕ ਦੇਵਾਂਗੇ। ਤੇ ਜਿਹੜੀ ਇਹ 10 ਮਿੰਟਾਂ ਦੇ ਵਿੱਚ ਸਬਜ਼ੀ ਹੈਗੀ ਬਿਲਕੁਲ ਬਣ ਕੇ ਰੈਡੀ ਹੋ ਜਾਂਦੀ ਹੈਗੀ ਤੇ ਝਟਪਟ, ਕੋਈ ਜ਼ਿਆਦਾ ਝੰਜਟ ਨਹੀਂ ਹੈਗਾ ਗਾ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਆਪਣੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਇਹ ਸਬਜ਼ੀਆਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਤਿਆਰ ਹੋ ਗਈ ਹੈ ਖਾਣ ਵਾਸਤੇ। ਤੇ ਬਹੁਤ ਹੀ ਵਧੀਆ ਮਤਲਬ ਕਿ ਜਿਹੜੀਆਂ ਫਾੜੀਆਂ ਘੁਲ ਜਾਂਦੀਆਂ ਨੇਗੀਆਂ, ਇਕੱਲੀਆਂ ਆਲੂਆਂ ਦੀਆਂ ਫਾੜੀਆਂ ਰਹਿ ਜਾਂਦੀਆਂ ਨੇਗੀਆਂ ਤੇ ਬਹੁਤ ਹੀ ਮਤਲਬ ਕਿ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਬਣਾ ਕੇ ਟਰਾਈ ਜ਼ਰੂਰ ਕਰਨਾ। ਤੇ ਜਲਦੀ ਮਿਲਦੇ ਹਾਂ ਆਪਾਂ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।